ਰੈਲੀ ਹੋ ਰਹੀ ਆ, ਕਿਉਂਕਿ ਮੋਦੀ ਸਾਹਿਬ ਨੇ ਝੂਠ ਬੋਲਿਆ ਸੀ। ਜਦੋਂ ਅੱਜ ਤੋਂ ਦਸ ਸਾਲ ਪਹਿਲਾਂ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਪੀ ਐਮ ਬਣੇ ਸੀ, ਉਦੋਂ ਕਿਹਾ ਸੀ ਇਹਨਾਂ ਨੇ ਕਿ ਅਸੀਂ ਕਿਸਾਨਾਂ ਨੂੰ ਜਿਹੜਾ ਆ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਦੇਵਾਂਗੇ, ਕਿਸਾਨਾਂ ਦੇ ਕਰਜ਼ੇ ਮਾਫ ਕਰਾਂਗੇ। ਜਾਂ ਦੇਖੋ, ਅਸੀਂ ਮੰਗ ਕਰ ਰਹੇ ਜਿਹੜਾ ਖਾਲਸਾ ਦੀ ਖੇਤੀ ਜਿਹੜੀ ਕਿਸਾਨਾਂ ਨੂੰ ਦਿੱਤੀ ਜਾਵੇ। ਜਿਹੜਾ ਬਹੁਤੇ ਆਪਣੇ ਪੰਜਾਬ ਦੇ ਜਵਾਨ ਨਸ਼ਿਆਂ ਦਾ ਜਿਹੜਾ ਦਲਦਲ 'ਚ ਫਸੇ ਨੇ, ਉਹਦੇ 'ਤੇ ਜਿਹੜੀ ਖਾਲਸਾ ਦੀ ਖੇਤੀ ਕਰਕੇ ਉਹ ਜਿਹੜਾ ਆਪਾਂ ਭੁੱਕੀ ਜਾਂ ਡੋਡੇ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਵੀ ਖਾਂਦੇ ਸੀ, ਉਹਨਾਂ ਨੂੰ ਚਿਪਚਾ ਚਿਪਚਾ ਲਾ ਲੈਂਦੇ ਸੀ। ਹੁਣ ਜਿਹੜਾ ਆ ਬਹੁਤ ਟੀਕੇ ਲਾ ਰਹੇ ਆ ਜਾਂ ਚਿੱਟਾ ਲਾ ਰਹੇ ਆ, ਉਹਦੇ ਸਾਡਾ ਬਹੁਤ ਵੱਡਾ ਨੁਕਸਾਨ ਹੋ ਰਿਹਾ।
ਸਰ, ਇਹ ਕਿਉਂ ਲੋੜ ਪਈ ਤੁਹਾਨੂੰ ਰੇਲਾਂ ਤੇ ਜਾਣ ਦੀ?
ਰੇਲਾਂ 'ਤੇ ਜਾਣ ਦੀ ਇਸ ਕਰਕੇ ਲੋੜ ਪਈ ਆ ਕਿ ਰੇਲਾਂ ਜਿਹੜੀਆਂ ਹੈ ਹੀ ਸਾਡੀਆਂ ਨੇ, ਹਿੰਦੁਸਤਾਨ ਦੀ ਜਿਹੜਾ ਜਿੱਦਾਂ ਜਿੱਦਾਂ ਅਸੀਂ ਵਸਿੰਦੇ ਆ, ਉਹ 'ਚ ਫ੍ਰੀ ਜਾਣਾ, ਫ੍ਰੀ ਆਉਣਾ, ਅਤੇ ਉਹ ਮੋਦੀ ਸਰਕਾਰ ਜਿਹੜੀ ਆ ਉਹ ਗੱਲ ਨਹੀਂ ਸੁਣ ਰਹੇ। ਇਸ ਕਰਕੇ ਜਿਹੜਾ ਸਾਡਾ ਸੰਯੁਕਤ ਮੋਰਚਾ ਸਾਰਾ ਇੰਡੀਆ ਜਿਹੜਾ ਆ ਉੱਥੇ ਜਿਹੜਾ ਇਕੱਠਾ ਹੋ ਰਿਹਾ ਆ ਰਾਮਲੀਲਾ ਗਰਾਊਂਡ 'ਚ, ਅਤੇ ਪੰਜਾਬ ਤੋਂ ਵੀ ਸਾਰੇ ਸਾਡੇ ਜ਼ਿਲ੍ਹੇ ਕਪੂਰਥਲੇ 'ਚੋਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਬਹੁਤ ਵੱਡੀ ਤਾਦਾਦ ਦੇ ਵਿੱਚ ਦੋ ਤਿੰਨ ਸੌ ਜਿਹੜਾ ਕਿਸਾਨ ਜਾ ਰਿਹਾ ਆ।
ਸਰ, ਸ਼ੰਭੂ ਬਾਰਡਰ ਤੇ ਕੀ ਹਾਲਾਤ ਨੇ ਹੁਣ?
ਸ਼ੰਭੂ ਬਾਰਡਰ 'ਤੇ ਦੇਖੋ ਤੇ ਉਹਨਾਂ ਨੂੰ ਪਤਾ, ਮੈਂ ਨਹੀਂ ਕੋਈ ਦੱਸ ਸਕਦਾ, ਮੈਨੂੰ ਨਹੀਂ ਇਹਦੇ ਬਾਰੇ ਪਤਾ।
ਸਰ, ਤੁਸੀਂ ਹੁਣ ਕੀ ਕੀ ਮੰਗਾਂ ਉਠਾ ਰਹੇ ਹੋ ਉੱਥੇ ਜਾ ਕੇ?
ਇਹੋ ਹੀ ਉਠਾ ਰਹੇ ਆ ਜਿਹੜਾ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਦਿੱਤੀ ਜਾਵੇ, ਜਿਹੜਾ ਆ ਜਿਹੜਾ ਸਾਨੂੰ ਕਿਸਾਨਾਂ ਦਾ ਸਮੁੱਚਾ ਕਰਜ਼ਾ ਮਾਫ ਕੀਤਾ ਜਾਵੇ, ਜਾਂ ਬਾਹਰਲੇ ਦੇਸ਼ਾਂ ਨੂੰ ਜਿਹੜਾ ਆ ਕਿਸਾਨਾਂ ਦਾ ਜਿਹੜੀਆਂ ਫਸਲਾਂ ਆ, ਸਬਜ਼ੀਆਂ ਆ, ਫਰੂਟ ਆ, ਉਹ ਬਾਰਡਰ ਖੋਲ੍ਹੇ ਜਾਣ। ਬਾਹਰਲੇ ਦੇਸ਼ਾਂ 'ਚ ਬਹੁਤ ਜ਼ਿਆਦਾ ਮਹਿੰਗਾਈ ਆ, ਤਾਂ ਕਿ ਜਿਹੜਾ ਕਿਸਾਨ ਖੁਦਕੁਸ਼ੀਆਂ ਕਰ ਰਿਹਾ ਆ, ਉਹ ਖੁਦਕੁਸ਼ੀਆਂ ਦਾ ਬਚਾਅ ਇਹੋ ਹੀ ਹੈ ਜੇ ਕਿਸਾਨੀ ਜਿਹੜੀ ਆ ਉਹ ਪ੍ਰਫੁੱਲਤ ਹੋਏਗੀ। ਇਸ ਕਰਕੇ ਜਿਹੜੀ ਸਾਨੂੰ ਇਹ ਮੰਗਾਂ ਜਿਹੜੀਆਂ ਆ ਜ਼ਰੂਰੀ ਮੰਗ ਰਹੇ ਆ। ਅੱਜ ਤੋਂ ਨਹੀਂ, ਡਾਕਟਰ ਸਵਾਮੀਨਾਥਨ ਰਿਪੋਰਟ ਨੇ ਜਦੋਂ ਬਣਾਈ ਸੀ, ਉਦੋਂ ਤੋਂ ਸਾਡੀਆਂ ਮੰਗਾਂ ਜਿਹੜੀਆਂ ਨੇ ਉਹਨਾਂ ਨੂੰ ਲਾਗੂ ਕੀਤਾ ਜਾਵੇ।
ਉੱਥੇ ਤੁਸੀਂ ਹੁਣ ਤੁਹਾਡੇ ਨਾਲ ਕਿੰਨੇ ਕਿਸਾਨ ਜਾ ਰਹੇ ਨੇ?
ਸਾਡੇ ਨਾਲ ਦੋ ਸੌ ਢਾਈ ਸੌ ਕਿਸਾਨ ਜਿਹੜਾ ਕਿਸਾਨ ਯੂਨੀਅਨ ਕਾਦੀਆਂ ਤੋਂ ਜ਼ਿਲ੍ਹਾ ਕਪੂਰਥਲਾ, ਬਲਾਕ ਕਰਤਾਰਪੁਰ ਵੀ ਸਾਡੇ ਨਾਲ ਆ। ਸਾਰੇ ਇਕੱਠੇ ਹੋ ਕੇ ਦਿੱਲੀ ਨੂੰ ਅੱਜ ਜਿਹੜਾ ਤੇਰਾਂ ਤਿੰਨ ਦੋ ਹਜ਼ਾਰ ਚੌਵੀ ਨੂੰ ਬੁੱਧਵਾਰ ਜਿਹੜਾ ਆ ਉੱਥੇ ਜਾ ਰਿਹਾ।
ਸਰ, ਇਹ ਕਿਸਾਨ ਦਾ ਇਕੱਲਾ ਮੁੱਦਾ ਨਹੀਂ, ਲੋਕੀ ਕਿਉਂ ਨਹੀਂ ਆਪਣੇ ਆਪ ਵਹੀਰਾਂ ਘੱਤ ਕੇ ਤੁਹਾਡੇ ਨਾਲ ਤੁਰਦੇ?
ਲੋਕੀ ਇੱਦਾਂ ਦਾ ਦੇਖੋ ਕਿਸਾਨਾਂ ਨੂੰ ਸਮਝਦੇ ਆ ਵਿਹਲਾ ਆ, ਬਾਕੀ ਛੋਟਾ ਵਪਾਰੀ ਆ, ਦੁਕਾਨਦਾਰ ਆ, ਰੇਹੜੀ ਵਾਲਾ ਆ, ਜਾਂ ਹੋਰ ਚਲੋ ਕੁਛ ਮਜ਼ਦੂਰ ਭਾਈ ਸਾਡੇ ਨਾਲ ਹੈਗੇ ਆ, ਪਰ ਜਿਹੜੇ ਬਹੁਤੇ ਜਿਹੜੇ ਆ ਜਿਹੜੇ ਬਿਜ਼ਨਸਮੈਨ ਆ, ਉਹ ਉਹਨਾਂ ਨੇ ਸਾਡਾ ਕੰਮ ਹੀ ਨਹੀਂ ਹੈਗਾ। ਉਹ ਉੱਦਾਂ ਜਿਹੜਾ ਜਿਹੜਾ ਬਿਜ਼ਨਸਮੈਨ ਆ, ਜੇ ਉਹ ਦਸ ਰੁਪਏ ਦੀ ਚੀਜ਼ ਲਏਗਾ, ਉਹਨੇ ਪੰਦਰਾਂ ਰੁਪਏ ਦੀ ਵੇਚਣੀ ਆ।
ਜੀ ਜੀ।
ਜਿਹੜਾ ਰੇਹੜੀ ਵਾਲਾ ਆ, ਉਹਨੇ ਦਸ ਰੁਪਏ ਦੀ ਜਿਹੜੀ ਚੀਜ਼ ਲੈ ਕੇ ਉਹਨਾਂ ਬਾਰਾਂ ਤੇਰਾਂ ਰੁਪਏ ਦੀ ਵੇਚਣੀ ਆ। ਇੱਕ ਕਿਸਾਨ ਹੀ ਆ ਜਿਹੜਾ ਲੋਕਾਂ ਲਈ ਲੜ ਰਿਹਾ, ਭਾਵੇਂ ਉਹ ਮਜ਼ਦੂਰ ਆ, ਭਾਵੇਂ ਦੁਕਾਨਦਾਰ ਆ, ਸਾਰਿਆਂ ਲਈ ਲੜ ਰਿਹਾ ਆ। ਕਿਸਾਨ ਦੀ ਜਿਹੜੀ ਇਹ ਜਿਹੜੀ ਲੜਾਈ ਸਾਡੀ ਆ ਹੁਣ ਨਹੀਂ, ਦਸਵੇਂ ਪਾਤਸ਼ਾਹ ਤੋਂ ਬਾਬੇ ਨਾਨਕ ਤੋਂ ਸ਼ੁਰੂ ਹੋਈ ਸੀ।
ਜਿਹੜਾ ਜ਼ੁਲਮ ਦੇ ਖਿਲਾਫ ਲੜਾਈ ਲੜਨੀ, ਉਹ ਲੜਾਈ ਨੂੰ ਲੜ ਰਹੇ ਆ।
ਇਹ ਸਨ ਸਾਡੇ ਨਾਲ ਪ੍ਰਧਾਨ ਸਾਹਿਬ ਜਸਵੀਰ ਸਿੰਘ ਲੀਟਾ ਜੀ ਕਾਦੀਆਂ ਤੋਂ।
ਇੱਧਰ ਲੈ ਲਓ ਵਾਈਸ ਪ੍ਰਧਾਨ।
ਅੱਜ ਅਸੀਂ ਵਾਈਸ ਪ੍ਰਧਾਨ ਨਾਨਕਪੁਰ ਜੀ ਨਾਲ ਗੱਲ ਕਰਦੇ। ਕੀ ਹਾਲ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਲਬੀਰ ਸਿੰਘ ਨਾਨਕਪੁਰ, ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਕਪੂਰਥਲਾ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਜੋ ਕੱਲ੍ਹ ਚੌਦਾਂ ਮਾਰਚ ਨੂੰ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਜੋ ਆਪਣੇ ਰੈਲੀ ਹੋ ਰਹੀ ਆ ਜਾਂ ਮਹਾਂ ਪੰਚਾਇਤ ਹੋ ਰਹੀ ਆ, ਉਹਦੇ ਵਿੱਚ ਸ਼ਾਮਲ ਹੋਣ ਵਾਲੀ ਕਪੂਰਥਲਾ ਸਟੇਸ਼ਨ ਦੇ ਉੱਤੇ ਅਸੀਂ ਪਹੁੰਚੇ ਹੈਗੇ ਆ। ਅਸੀਂ ਅੱਜ ਦਾ ਜਿਹੜਾ ਸੱਦਾ ਵਾ, ਉਹ ਜਿੰਨਾ ਸਾਨੂੰ ਮਿਲਿਆ ਸੀ ਉਹਦੇ ਵਾਸਤੇ ਚੱਲੇ ਆ। ਅਗਰ ਜੇ ਸਾਡੀਆਂ ਜਿਹੜੀਆਂ ਹੈਗੀਆਂ ਯੂਨੀਅਨ ਜਾਂ ਸਾਡਾ ਸੰਯੁਕਤ ਮੋਰਚਾ ਇਹਦਾ ਟਾਈਮ ਵਧਾਵੇਗਾ ਤੇ ਤਾਂ ਵੀ ਅਸੀਂ ਮਨ ਤਨ ਨਾਲ ਉੱਥੇ ਜਾ ਕੇ ਬੈਠਾਂਗੇ ਹੈਗੇ ਆ। ਬਾਕੀ ਇਹ ਜਿਹੜੀ ਸਾਡੀ ਸਮੱਸਿਆ ਹੈਗੀ ਆ, ਇਹ ਜਿੰਨਾ ਚਿਰ ਹੱਲ ਨਹੀਂ ਹੁੰਦੀ, ਇੱਥੇ ਰੋਸ ਮੁਜ਼ਾਹਰੇ ਜਿਹੜੇ ਆ ਹੁੰਦੇ ਹੀ ਰਹਿਣਗੇ। ਅਸੀਂ ਇਹ ਜਿਹੜੀ ਸਮੱਸਿਆ ਆਪਣੀ ਹੱਲ ਕਰਾ ਕੇ ਫੇਰ ਹੀ ਰੁਕਾਂਗੇ।
ਸਰ, ਉੱਥੇ ਕਿੰਨੀਆਂ ਸਟੇਟਾਂ ਆ ਰਹੀਆਂ?
ਤਕਰੀਬਨ ਲਗਭਗ ਹਿੰਦੁਸਤਾਨ ਦੀਆਂ ਸਾਰੀਆਂ ਸਟੇਟਾਂ ਆ ਰਹੀਆਂ, ਕੋਈ ਸਟੇਟ ਜਾਂ ਸਟੇਟ ਨਾ ਆਵੇ, ਤਕਰੀਬਨ ਆ ਰਹੀਆਂ, ਸਾਰੀਆਂ ਆ ਰਹੀਆਂ ਹੈਗੀਆਂ।
ਹੋਰ ਕੁਝ ਕਿਸਾਨਾਂ ਦੀਆਂ ਮੰਗਾਂ ਬਾਰੇ ਕੀ ਕਹਿਣਾ ਚਾਹੁੰਦੇ?
ਕਿਸਾਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਹੈ। ਕੋਈ ਵੀ ਇਸ ਤਰ੍ਹਾਂ ਦੀ ਮੰਗ ਨਹੀਂ ਹੈਗੀ ਵੀ ਜਿਹੜੀ ਉਹ ਇਹ ਵਾਧੂ ਕਰਦੇ ਹੈਗੇ ਆ। ਵੇਖੋ, ਅਸੀਂ ਇੱਕ ਸਾਡੀ ਮੇਨ ਮੰਗ ਸੀ ਵੀ ਜਿਹੜਾ ਪਾਕਿਸਤਾਨ ਨੂੰ ਆ ਉਹ ਵਪਾਰ ਖੋਲ੍ਹਿਆ ਜਾਵੇ ਜੀ।
ਜੀ ਜੀ।
ਇਹ ਕਹਿੰਦੇ ਜੀ ਇੱਥੇ ਨਸ਼ਾ, ਇੱਥੇ ਜਿਹੜਾ ਆਪਾਂ ਪੰਜਾਬ ਦੇ ਬਾਰਡਰ ਤੇ ਨਸ਼ਾ ਫੜਿਆ ਜਾਂਦਾ, ਜੇ ਵੱਡੀ ਤੋਂ ਵੱਡੀ ਕੇਸ ਫੜੀ ਜਾਂਦੀ ਹੋਊ ਤਾਂ ਪੰਜ ਕਿਲੋ ਦੀ ਫੜੀ ਜਾਂਦੀ ਹੋਊ, ਤੇ ਗੁਜਰਾਤ ਦੇ ਬਾਰਡਰ ਤੇ ਜਦੋਂ ਫੜਿਆ ਜਾਂਦਾ ਤੇ ਕੁਇੰਟਲਾਂ 'ਚ ਫੜਿਆ ਜਾਂਦਾ, ਤੇ ਉੱਥੋਂ ਦੀ ਮਤਲਬ ਵਪਾਰ ਚੱਲਦਾ।
ਹੂੰ ਜੀ।
ਇਹ ਪੰਜਾਬ ਨਾਲ ਵਿਤਕਰਾ ਵਾ। ਪੰਜਾਬ ਨੂੰ ਇੱਕ ਨਸ਼ੇੜੀ ਕਹਿ ਕੇ, ਨਸ਼ਾ ਵਾਲਿਆ ਕਹਿ ਕੇ, ਜਾਂ ਇੱਧਰ ਦੀ ਨਸ਼ਾ ਹੁੰਦਾ ਕਹਿ ਕੇ ਇਹਨੂੰ ਪਛਾੜ ਦੀ ਸੈਂਟਰ ਸਰਕਾਰ ਦੀ ਜਿਹੜੀ ਨੀਤੀ ਹੈਗੀ ਆ, ਉਹ ਬਿਲਕੁਲ ਗਲਤ ਹੈਗੀ ਆ। ਅਸੀਂ ਉਹਦਾ ਵਿਰੋਧ ਕਰਦੇ ਹਾਂ।
ਇਹ।
ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ, ਸੰਯੁਕਤ ਮੋਰਚਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ।